ਮੇਰਾ ਨਾਮ ਜਗਦੀਪ ਕੋਹਰ ਮੈਂ ਐਕਸਾਈਜ਼ ਇਨਸਪੈਕਟਰ ਅਜਨਾਲਾ ਸਰਕਲ ਤੋਂ ਅੰਮ੍ਰਿਤਸਰ 2 ਦੇ ਅੰਦਰ ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੋ ਸਾਡੇ ਏਟੀਸੀ ਨੇ ਤੇ ਸ਼੍ਰੀ ਮਨੀਸ਼ ਗੋਲ ਜੀ ਈਟੀਓ ਸਾਹਿਬ ਦੇ ਕੈਂਟ ਰੇਡ ਕੀਤਾ ਗਿਆ ਸੀਗਾ ਪਿੰਡ ਪੂਤਨਪੁਰਾ ਵਿਖੇ ਦੋ ਕਾਰ ਦੇ ਵਿੱਚ ਰਿਕਵਰੀ ਹੋਈ ਆ ਇੱਕ ਪ੍ਰੀਤ ਸਿੰਘ son of ਲਾਲਾ ਸਿੰਘ ਜਿਸ ਦੇ ਘਰੋਂ ਤਕਰੀਬਨ 1700 ਲੀਟਰ ਲਾਨ ਹੈ ਤੇ 250 ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਪੱਠੀ ਵੀ ਮਿਲੀ ਆ ਤੇ ਦੂਸਰਾ ਹੈਗਾ ਬੱਬੂ ਸਿੰਘ son of ਅਜੈਪ ਸਿੰਘ ਜਿਸ ਦੇ ਘਰੋਂ 150 ਲੀਟਰ ਰਾਂ ਦੇ ਮਿਲੀ ਹੈ ਤੇ ਨਾਲ ਪੱਠੀ ਚਾਲੂ ਪੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਦੇ ਘਰ ਵਿੱਚੋਂ ਮਰ ਕੋਈ ਗ੍ਰਿਫਤਾਰੀ ਵੀ ਹੋਈ ਹੈ ਹਾਂਜੀ ਬੱਬੂ ਸਿੰਘ son of ਅਜੈਪ ਸਿੰਘ ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ ਤਾਂ ਮੈਮ ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਸੀ ਮੇਬੀ ਹੋਣਗੇ ਹੋਈ ਹੈ ਕੀ ਤੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਗ ਨਜੇ ਸ਼ਰਾਬ ਕਰਦੇ ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਆ ਕਿ ਸ਼ਰਾਬ ਨਾ ਕੱਢੋ ਬਹੁਤ ਮਾੜੀ ਹੈ ਹੁਣ ਪਿੱਛੇ ਸੰਗਰੂਰ ਵੀ ਕਾਂਡ ਹੋਇਆ ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਜਾਂਦੇ ਨਾਲ ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ ਜਿਹੜੀ ਇਹ ਨਜਾਇਸ਼ ਸ਼ਰਾਬ ਹੈ ਵੈਸੇ ਵੀ ਬਹੁਤ ਖਤਰਨਾਕ ਹੈ ਖਰਾਬ ਹੈ ਤੇ ਲਗਾਤਾਰ ਰੇਡ ਜਾਰੀ ਜਾਣੀਆਂ ਬਿਲਕੁਲ ਜੀ ਜਾਰੀ ਰਹਿਣਗੇ ਅੱਗੇ ਵੀ